ਫਿਲੌਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਅਤੇ ਕੋਰ ਕਮੇਟੀ ਮੈਂਬਰ ਬਲਦੇਵ ਸਿੰਘ ਖਹਿਰਾ ਨੂੰ ਵੀ ਤੜਕੇ ਪੁਲਿਸ ਵੱਲੋਂ ਘਰ ਵਿੱਚ ਡਿਟੇਨ ਕਰ ਲਿਆ ਗਿਆ। ਖਹਿਰਾ ਨੇ ਕਿਹਾ ਕਿ ਪਹਿਲਾਂ ਵੀ ਪਿਛਲੀ ਸਰਕਾਰ ਨੇ ਬਿਕਰਮਜੀਤ ਸਿੰਘ ਮਜੀਠੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਦੀ ਸਰਕਾਰ ਜੋ ਕਦੀ ਕਿਸੇ ਨੂੰ ਵੀ ਝੂਠੇ ਕੇਸ ਵਿੱਚ ਫਸਾ ਕੇ ਅੰਦਰ ਕਰ ਰਹੀ ਹੈ ਤੇ ਕਦੇ ਕਿਸੇ ਨੂੰ ਵੀ, ਉਹ ਵੀ ਬਿਕਰਮਜੀਤ ਸਿੰਘ ਮਜੀਠੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਲੋਕਾਂ ਦੀ ਗੱਲ ਅਤੇ ਸਰਕਾਰ ਦੀ ਨਾਕਾਮੀ ਜਨਤਾ ਸਾਹਮਣੇ ਲਿਆਉਂਦੇ ਹਨ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਮਜੀਠੀਆ ਜਿਹੜੇ ਸਾਬਕਾ ਕੈਬਨਿਟ ਵਜ਼ੀਰ ਵੀ ਨੇ ਤੇ ਕੋਰ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਨੂੰ ਤਕਰੀਬਨ ਤੁਸੀਂ ਦੇਖਿਆ ਹੋਣਾ ਵੀ ਪਹਿਲੀ ਸਰਕਾਰ ਵੇਲੇ ਵੀ ਤੇ ਆਹ ਜਿਹੜੀ ਹੁਣ ਵਾਲੀ ਸਰਕਾਰ ਵੀ ਹੈ, ਇਹਨਾਂ ਦੋਵਾਂ ਨੇ ਵੱਖ-ਵੱਖ ਟਾਈਮ ਦੇ ਉੱਤੇ, ਕਿਉਂਕਿ ਉਹ ਬੜੀ ਬੇਬਾਕੀ ਦੇ ਨਾਲ ਲੋਕਾਂ ਦੇ ਮੁੱਦੇ ਚੁੱਕਦੇ ਨੇ ਤੇ ਜਿਹੜੀ ਸਰਕਾਰ ਦੀਆਂ ਕੋਈ ਗਲਤ ਨੀਤੀਆਂ ਉਹਨਾਂ ਦੇ ਖਿਲਾਫ ਬੇਬਾਕੀ ਨਾਲ ਬੋਲਦੇ ਆ, ਉਹਦੇ ਲਈ ਉਹਨਾਂ ਦੀ ਜਿਹੜੀ ਜ਼ੁਬਾਨ ਹੈ ਉਹਨਾਂ ਨੂੰ ਜਿਹੜਾ ਬੰਦ ਕਰਨ ਦੇ ਲਈ, ਉਹ ਨਾ ਬੋਲਣ, ਉਹਦੇ ਲਈ ਜਿਹੜਾ ਹੈ ਸਰਕਾਰ ਬੜੇ ਹੱਥਕੰਡੇ ਅਪਣਾਉਂਦੀ ਹੈ। ਮੈਂ ਹੈਰਾਨ ਹੈ, ਪਿਛਲੀ ਵਾਰੀ ਜਿਹੜੀ ਗੌਰਮੈਂਟ ਸੀ ਕਾਂਗਰਸ ਦੀ, ਉਹਨਾਂ ਨੇ ਉਹਨਾਂ ਦੇ ਉੱਤੇ ਪਰਚਾ ਕੀਤਾ, ਉਦੋਂ ਬਾਅਦ ਉਹਨਾਂ ਨੂੰ ਅਰੈਸਟ ਕੀਤਾ, ਉਹ ਜੇਲ੍ਹ ਗਏ, ਕੋਰਟ ਦੇ ਵਿੱਚੋਂ ਉਦੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਰਿਲੀਫ ਮਿਲਿਆ। ਆਹ ਹੁਣ ਵਾਲੀ ਜਿਹੜੀ ਸਰਕਾਰ ਹੈ, ਇਹਨਾਂ ਨੇ ਉਸੇ ਤਰਜ਼ ਦੇ ਉੱਤੇ ਇਹਨਾਂ ਨੇ ਜਿਹੜਾ ਹੈਗਾ ਹੁਣ ਇਹਨਾਂ ਨੇ ਉਹਦੇ ਵਿੱਚ ਕਰ ਦਿੱਤਾ। ਮੈਂ ਤਾਂ ਇਸ ਗੱਲੋਂ ਹੈਰਾਨ ਹੈ ਵੀ ਚਾਰ ਸਾਲ ਤੋਂ ਪਹਿਲੇ ਜਿਹੜੇ ਕੇਸ ਸੀ ਉਹਦੇ ਵਿੱਚ ਕੁਛ ਨਹੀਂ ਲੱਭਿਆ। ਆ ਹੁਣ ਜਿਹੜਾ ਆ ਕੱਲ੍ਹ ਦੀ ਦੇਖਦੇ ਸੀ ਵੀ ਵੀਡੀਓ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਦਫ਼ਤਰ ਹੈ, ਜਿਹਦਾ ਪੱਚੀ ਤਰੀਕ ਨੂੰ ਪਹਿਲਾਂ ਵੀ ਜਿਹਦੀ ਸਰਚ ਕੀਤੀ, ਦੁਬਾਰਾ ਫੇਰ ਕੱਲ੍ਹ ਉੱਥੇ ਚਲੇ ਗਏ। ਵੀ ਪੰਜਾਂ ਦਿਨਾਂ ਦੇ ਵਿੱਚ ਜਿਹੜਾ ਹੈ, ਚੌਂ ਦਿਨਾਂ ਦੇ ਵਿੱਚ ਹੋਰ ਉੱਥੋਂ ਤੁਹਾਨੂੰ ਕੀ ਮਿਲ ਜਾਣਾ ਜਿੱਥੇ ਤੁਸੀਂ ਪਹਿਲਾਂ ਹੀ ਆਲਰੇਡੀ ਇੱਕ ਵਾਰੀ ਜਿਹੜਾ ਸਰਚ ਕਰ ਚੁੱਕੇ ਆ। ਮਤਲਬ ਇਹ ਆ ਵੀ ਪੰਜਾਬ ਦੇ ਵਿੱਚ ਪਿਛਲੇ ਚਾਰ ਸਾਲ, ਸਾਢੇ ਚਾਰ ਸਾਲ ਦਾ ਸਮਾਂ ਲੰਘ ਗਿਆ, ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ, ਸੜਕਾਂ ਸਾਰੀਆਂ ਟੁੱਟੀਆਂ ਪਈਆਂ, ਗ੍ਰਾਂਟਾਂ ਜਿਹੜੀਆਂ ਪਿੰਡਾਂ ਦੇ ਵਿੱਚ ਨਹੀਂ ਕੋਈ ਕਿਸੇ ਨੂੰ ਮਿਲ ਰਹੀਆਂ, ਲਾਅ ਐਂਡ ਆਰਡਰ ਜਿਹੜਾ ਤਰਾਹ ਤਰਾਹ ਕਰ ਰਿਹਾ, ਨਸ਼ੇ ਦੇ ਨਾਲ ਇੰਨੇ ਲੋਕ ਮਰ ਰਹੇ ਨੇ, ਮਤਲਬ ਛੱਡ ਗੱਲ ਤੋਂ ਇਹਨਾਂ ਸਰਕਾਰ ਜਿਹੜੀ ਹੈ ਉਧਰਲੇ ਪਾਸੇ ਧਿਆਨ ਦੇਣ ਦੀ ਬਜਾਏ, ਡਿਵੈਲਪਮੈਂਟ ਵੱਲ ਧਿਆਨ ਦੇਣ ਦੀ ਬਜਾਏ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੂੰ ਜਿਹੜਾ ਹੈਗਾ ਉਹਨਾਂ ਦੇ ਦੁਆਲੇ ਸਾਰਾ ਤੰਤਰ ਜਿਹੜਾ ਇਹਨਾਂ ਨੇ ਲਾਇਆ ਹੋਇਆ। ਜਦ ਕਿ ਮੈਂ ਸਮਝਦਾ ਵੀ ਜਿੰਨਾ ਇਹਨਾਂ ਨੇ ਜ਼ੋਰ ਉੱਧਰ ਲਾਇਆ, ਜੇ ਕਿਤੇ ਪੰਜਾਬ ਦੀ ਡਿਵੈਲਪਮੈਂਟ ਜਾਂ ਪੰਜਾਬ ਵਾਲੇ ਪਾਸੇ ਲਾਉਣ ਤਾਂ ਸ਼ਾਇਦ ਉਹਦੇ ਨਾਲ ਜਿਨ੍ਹਾਂ ਲੋਕਾਂ ਤੋਂ ਵੋਟਾਂ ਲਈਆਂ ਉਹਨਾਂ ਦਾ ਕੋਈ ਭਲਾ ਹੋ ਸਕੇ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਨਾ ਮਰਜ਼ੀ ਇਹ ਜ਼ੋਰ ਲਾ ਲੈਣ, ਜੋ ਮਰਜ਼ੀ ਕੋਸ਼ਿਸ਼ ਕਰ ਲੈਣ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਹੈ। ਦੋ ਟਾਈਮ ਪਾਠ ਕਰਨ ਵਾਲਾ ਉਹ ਬੰਦਾ ਹੈ, ਤਕਰੀਬਨ ਪਹਿਲਾਂ ਵੀ ਸਰਕਾਰਾਂ ਨੇ ਬੜਾ ਜ਼ੋਰ ਲਾਇਆ ਅਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਵੀ ਜੋ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਲੱਭਣਾ ਕੁਛ ਨਹੀਂ ਹੈ। ਹਰਾਸਮੈਂਟ ਹੈ। ਇਹਨਾਂ ਨੂੰ ਇਹ ਡਰ ਸਤਾਉਂਦਾ ਵੀ ਸਾਡੇ ਕੋਲੋਂ ਸਾਢੇ ਤਿੰਨ ਸਾਲ ਇਹ ਸੋਚਦੇ ਵੀ ਕੰਮ ਕੋਈ ਹੋਇਆ ਨਹੀਂ, ਵੀ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਸਰਕਾਰ ਨਾ ਬਣਾ ਲਵੇ, ਉਹਨਾਂ ਦੇ ਲੀਡਰਾਂ ਨੂੰ ਦਬਾ ਲਈਏ, ਉਹਨਾਂ ਦੀ ਆਵਾਜ਼ ਨਾ ਉੱਠਣ ਦਈਏ। ਇਸ ਗੱਲ ਦੇ ਉੱਤੇ ਸਰਕਾਰ ਲੱਗੀ ਹੋਈ ਹੈ। ਮੈਂ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਬੇਨਤੀ ਕਰਦਾ ਬਈ ਪੰਜਾਬੀਆਂ ਦਾ ਜਿਹੜਾ ਖੂਨ ਹੈ ਨਾ, ਬੜਾ ਅਣਖ ਵਾਲਾ ਹੈ। ਸਾਰੇ ਦਿੱਲੀ ਵਾਲਿਆਂ ਨੇ ਤੁਹਾਡੇ ਇਕੱਲੇ ਇਕੱਲੇ ਮਹਿਕਮੇ ਦੇ ਉੱਤੇ ਆਣ ਕੇ ਕਬਜ਼ੇ ਕਰ ਲਏ, ਇਕੱਲੇ ਇਕੱਲੇ ਮਹਿਕਮੇ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਹੈਗੀਆਂ, ਤੁਸੀਂ ਉਹਨਾਂ ਦੀਆਂ ਜੋ ਇੱਥੇ ਉਹ ਡਿਊਟੀਆਂ ਨਿਭਾਉਂਦੇ ਆ, ਉਹਨਾਂ ਨੂੰ ਸਰਵਿਸਾਂ ਦੇ ਵਿੱਚ ਤੁਸੀਂ ਅਪੁਆਇੰਟ ਕਰ ਦਿੱਤਾ। ਉਹ ਤੁਸੀਂ ਪੰਜਾਬੀ ਹੋ, ਤੁਹਾਨੂੰ ਪੰਜਾਬੀਆਂ ਨੇ ਕਿਸੇ ਅਣਖ, ਕਿਸੇ ਗੈਰਤ ਦੇ ਕਰਕੇ ਤੁਹਾਨੂੰ ਚੁਣਿਆ ਸੀ। ਤੁਸੀਂ ਜਿਹੜਾ ਹੈਗਾ ਇੰਨਾ ਦਿੱਲੀ ਵਾਲਿਆਂ ਦੇ ਪੈਰਾਂ ਦੇ ਵਿੱਚ ਨਾ ਡਿੱਗੋ ਵੀ ਮੁੜ ਕੇ ਜਿਹੜਾ ਕਈ ਵਾਰ ਉਹ ਸਿਆਣੇ ਕਹਿੰਦੇ ਵੀ ਜਿਹੜੀਆਂ ਹੱਥ ਨਾਲ ਦਿੱਤੀਆਂ ਨਾ, ਉਹ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਸੋ ਮੇਰੀ ਬੇਨਤੀ ਆ, ਇਹ ਜਿਹੜੀਆਂ ਕੁਰਸੀਆਂ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ। ਅੱਜ ਉਹਨਾਂ ਕੁਰਸੀਆਂ 'ਤੇ ਕੋਈ ਹੋਰ ਹੈ, ਕੱਲ੍ਹ ਕੋਈ ਹੋਰ ਸੀ ਅਤੇ ਕੱਲ੍ਹ ਨੂੰ ਕਿਸੇ ਹੋਰ ਨੇ ਹੋਣਾ। ਇੱਦਾਂ ਦੀਆਂ ਪਿਰਤਾਂ ਨਾ ਪਾਓ ਵੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਲੋਕ ਤੁਹਾਡੇ ਤੋਂ ਜਵਾਬ ਮੰਗਣ। ਸੋ ਮੇਰੀ ਜਿਹੜੀ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਬਈ ਘੱਟੋ ਘੱਟ ਵੀ ਉੱਦਾਂ ਦੇ ਕੰਮ ਕਰੋ, ਉੱਦਾਂ ਦੀਆਂ ਲੀਹਾਂ ਪਾਓ ਜਿਨ੍ਹਾਂ ਲੋਕ ਚੰਗਾ ਕਹਿਣ। ਇਹ ਨਾ ਕਹਿਣ ਵੀ ਮਤਲਬ ਜਿਹੜਾ ਹੈਗਾ ਵੀ ਇਹ ਸਰਕਾਰ ਬਣੀ ਸੀ ਅਤੇ ਇਹਨੇ ਜਿਹੜਾ ਹੈਗਾ ਪੰਜ ਸਾਲ ਦੇ ਵਿੱਚ ਸਿਰਫ ਦੱਸੋ ਹੋਇਆ ਕੁਛ ਨਹੀਂ ਹੈ, ਸਿਰਫ ਹਰਾਸਮੈਂਟ, ਕਿਸੇ ਨੂੰ ਅੰਦਰ ਦੇ ਦਿੱਤਾ ਜੀ, ਕਿਸੇ ਨੂੰ ਕੁਛ ਕਰਤਾ, ਕਿਸੇ ਨੂੰ ਕੁਛ ਕਰਤਾ। ਜਿਹੜੇ ਕੰਮ ਕਰਨ ਲਈ ਸਰਕਾਰਾਂ ਬਣਦੀਆਂ, ਉਹਦੇ ਨੂੰ ਧਿਆਨ ਇਹਨਾਂ ਦਾ ਕੋਈ ਨਹੀਂ ਹੈ। ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦੀ ਅੱਜ ਉੱਥੇ ਕੋਰਟ ਦੇ ਵਿੱਚ ਪੇਸ਼ੀ ਹੋਣੀ ਆ। ਸੋ ਅਸੀਂ ਜਾਣਾ ਸੀ ਇੱਥੋਂ ਸਾਰਿਆਂ ਨੇ। ਆ ਤੜਕਸਾਰ ਹੀ ਮੁਲਾਜ਼ਮ ਆਣ ਕੇ ਘਰੇ ਬੈਠ ਗਏ। ਇਹਨਾਂ ਦੀ ਚਲੋ ਸਰਕਾਰ, ਇਹਨਾਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਇਹਨਾਂ ਤਾਂ ਸਰਕਾਰ ਨੇ ਜੋ ਇਹਨੂੰ ਕਹਿਣਾ ਆ, ਇਹਨੇ ਤਾਂ ਉਹੀ ਕਰਨਾ ਆ। ਪਰ ਇਸ ਦਾ ਕਰਨ ਦੇ ਨਾਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਆਵਾਜ਼ ਜਿਹੜੀ ਆ, ਜਿਹੜੀ ਉਹ ਚੁੱਕਦੇ ਆ, ਉਹ ਬੰਦ ਨਹੀਂ ਹੋਣੀ। ਇਹਦੇ ਨਾਲ ਹੋਰ ਵੀ ਜਿਹੜਾ ਰੋਹ ਹੈ, ਉਹ ਲੋਕਾਂ ਦੇ ਵਿੱਚ ਆਉਣਾ। ਅਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਆਪਣਾ ਜਿਹੜਾ ਚੰਗਾ ਮਾੜਾ ਪਛਾਣੀਏ। ਦ ਆਹ ਦਸਾਂ ਸਾਲਾਂ 'ਚ ਆਪਾਂ ਬਹੁਤ ਪਿੱਛੇ ਚਲੇ ਗਏ ਹਾਂ। ਅਕਾਲੀ ਦਲ ਦੇ ਰਾਜ ਦੇ ਵਿੱਚ ਕੀਤੇ ਹੋਏ ਕੰਮ ਅਤੇ ਅਕਾਲੀ ਦਲ ਦੇ ਰਾਜ ਦੇ ਵਿੱਚ ਕਿਹੋ ਜਿਹਾ ਕਾਨੂੰਨ ਵਿਵਸਥਾ ਸੀ, ਉਹਨੂੰ ਜ਼ਰੂਰ ਮੁੱਖ ਰੱਖੋ ਅਤੇ ਆਪਾਂ ਸਾਰੇ ਲਾਮਬੰਦ ਹੋਈਏ, ਚੰਗਾ ਕੌਣ ਹੈ, ਮਾੜਾ ਕੌਣ ਹੈ, ਉਹਦੀ ਪਹਿਚਾਣ ਕਰੀਏ। ਧੰਨਵਾਦ ਜੀ।